ਵੀ ਮੁੱਖ ਮੰਤਰੀ ਤੈਨੂੰ ਪੰਜਾਬ ਦਾ ਇਸ ਕਰਕੇ ਬਣਾਇਆ ਸੀ ਵੀ ਇਹਨਾਂ ਪੰਜਾਬੀਆਂ ਦੀ, ਸਿੱਖਾਂ ਦੀ, ਬੰਦੀ ਸਿੰਘਾਂ ਦੀ ਕੋਈ ਗੱਲ ਕਰ। ਅਮਿਤ ਸ਼ਾਹ ਦੇ ਹੱਕ ਦੇ ਵਿੱਚ ਉਹ ਦਿੱਤੇ ਗਏ ਆ ਤੇ ਉਹ ਜਿਹੜੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਸੀ। ਉਹਨਾਂ ਨੇ ਕੌਮ ਦੇ ਧਰਮ ਨੂੰ, ਇਹ ਸਾਡੀ ਡਿੱਗੀ ਹੋਈ ਪੱਗ ਨੂੰ ਦੁਬਾਰਾ ਸਿਰ ਤੇ ਰੱਖਿਆ। ਅਮਿਤ ਸ਼ਾਹ ਨੂੰ ਅਸੀਂ ਦੱਸਣਾ ਚਾਹੁੰਦੇ ਆ, ਕੋਈ ਗੁਰੂ ਕਾ ਸਿੱਖ ਮਾਫੀ ਨਹੀਂ ਮੰਗਦਾ, ਨਾ ਮਾਫੀ ਮੰਗੀ ਅੱਗੇ ਤੱਕ।
ਸੋ Lokan Di Awaaz TV ਦੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ, ਜਿੱਥੇ ਕਿ ਲਾਡਲੀਆਂ ਫੌਜਾਂ 1 ਸਾਲ ਤੋਂ ਡਟੀਆਂ ਹੋਈਆਂ ਨੇ, ਜੋ ਕਿ ਬੰਦੀ ਸਿੰਘਾਂ ਦਾ Kaumi insaf morcha ਲੱਗਿਆ ਚੰਡੀਗੜ੍ਹ ਮੋਹਾਲੀ ਦੇ ਵਿੱਚ, ਜੋ ਗੁਰਦੁਆਰਾ ਅੰਬ ਸਾਹਿਬ ਦੇ ਬਿਲਕੁਲ ਨਜ਼ਦੀਕ ਲੱਗਿਆ ਹੋਇਆ ਹੈ। ਸੋ ਨਿਹੰਗ ਸਿੰਘ ਫੌਜਾਂ ਦੇ ਗੱਲਬਾਤ ਕਰਦੇ ਹਾਂ ਵੀ ਬੰਦੀ ਸਿੰਘਾਂ ਦੇ ਮੁੱਦੇ ਤੇ ਕੀ ਗੱਲਬਾਤ ਹੈਗੀ ਹੈ ਜਾਂ 1 ਸਾਲ ਪੂਰਾ ਹੋ ਗਿਆ ਹੈ, ਕੀ ਨਿਚੋੜ ਨਿਕਲਿਆ ਉਹਦਾ ਹੈਗਾ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਪਹਿਲਾਂ ਤੁਸੀਂ ਆਪਣੀ ਜਥੇਬੰਦੀ ਦਾ ਨਾਮ ਬੋਲੋ ਤੇ ਤੁਹਾਡਾ ਕੀ ਨਾਮ ਹੈਗਾ?
ਸਾਡੀ ਜੀ ਜਥੇਬੰਦੀ ਪੰਥ ਅਕਾਲੀ ਤਰਨਾ ਦਲ ਚੱਲਦਾ ਵਹੀਰ ਚੱਕਰਵਰਤੀ।
ਜੀ ਜੀ।
ਜਥੇਬੰਦੀ ਬਾਬਾ ਧੱਕੜ ਸਿੰਘ ਦਾਸ, ਜਥੇਦਾਰ ਬਾਬਾ ਪ੍ਰਗਟ ਸਿੰਘ ਮੌਜੂਦਾ ਜਥੇਦਾਰ।
ਤੇ ਖਾਲਸਾ ਜੀ, ਜਿਵੇਂ ਤੁਸੀਂ ਚੰਡੀਗੜ੍ਹ ਦੇ ਵਿੱਚ ਮੋਰਚਾ 1 ਸਾਲ ਤੋਂ ਲਗਾਤਾਰ ਲਗਾਇਆ ਹੈ, ਤੇ ਤੁਸੀਂ ਇੱਥੇ ਕਿੰਨਾ ਕੁ ਟਾਈਮ ਇੱਥੇ ਤੁਸੀਂ ਸਹਿਯੋਗ ਦਿੱਤਾ ਹੈ?
ਹਾਂਜੀ, ਅਸੀਂ ਜੀ 7 ਜਨਵਰੀ ਤੋਂ ਇੱਥੇ ਲੰਮੇ ਸਮੇਂ ਤੋਂ ਮੋਰਚਾ ਲਾਈ ਬੈਠੇ ਹਾਂ।
ਜੀ ਜੀ ਜੀ।
ਕਾਫੀ ਤਰ੍ਹਾਂ ਦੀਆਂ ਜਥੇਬੰਦੀਆਂ ਨੇ ਹੋਰ ਵੀ ਸਹਿਯੋਗ ਦੇਣਾ ਕੀਤਾ ਤੇ ਪਰ ਜਿਹੜੀਆਂ ਸਰਕਾਰਾਂ ਹਨ, ਸਰਕਾਰ ਭਲਾ ਸੈਂਟਰ ਦੀ ਹੋਵੇ ਤੇ ਭਲਾ ਪੰਜਾਬ ਦੀ ਹੋਵੇ, ਉਹਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕੀ। ਕਿਉਂ? ਇਹਦੇ ਜ਼ਰੀਏ ਵੀ ਸਾਡੇ ਜਿਹੜਾ ਬੰਦੀ ਸਿੰਘ ਆ, ਬੰਦੀ ਸਿੰਘਾਂ ਨੇ ਆਪਦੇ ਹੱਕਾਂ ਵਾਸਤੇ, ਆ ਕੌਮ ਦੇ ਦਰਦ ਵਾਸਤੇ, ਜਿਹੜੀ ਅੱਜ ਸਿੱਖਾਂ ਦੇ ਸਿਰ ਦੇ ਉੱਤੋਂ ਪੱਗ ਉਤਰਦੀ ਜਾਂਦੀ ਸੀ, ਜਿਵੇਂ ਬੇਅੰਤਾ ਬੁੱਚੜ ਹੋਇਆ, ਚਾਹੇ ਉਦੋਂ ਸਮੇਂ ਦੀਆਂ ਸਰਕਾਰਾਂ ਨੇ ਧੱਕਾ ਕੀਤਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਿਲਾਵਰ ਸਿੰਘ ਵਰਗੇ ਯੋਧਿਆਂ ਨੇ ਤੇ ਭਾਈ ਰਾਜੋਆਣਾ ਸਾਹਿਬ ਨੇ, ਇਹਨਾਂ ਨੇ ਗੁਰਮੁਖੋ ਪਿਆਰਿਓ ਬੜਾ ਜ਼ਿਆਦਾ ਹੀ ਕੌਮ ਦੇ ਉੱਤੇ ਇੱਕ ਉਹਨਾਂ ਦਾ ਅਹਿਸਾਨ ਹੈ ਤੇ ਮੈਂ ਕਹਿੰਦਾ ਕੌਮ ਨੂੰ ਅਹਿਸਾਨ ਉਹਨਾਂ ਦਾ ਭੁੱਲਣਾ ਨਹੀਂ ਚਾਹੀਦਾ।
ਤੇ ਖਾਲਸਾ ਜੀ, ਜਿਸ ਤਰ੍ਹਾਂ ਆਪਾਂ Sgpc ਨੂੰ ਦੇਖਦੇ ਹਾਂ, ਪੰਥ ਦੀ ਸਰਮੌਰ ਸੰਸਥਾ ਹੈਗੀ ਹੈ।
ਹਾਂਜੀ।
ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਸਾਈਨ ਮੁਹਿੰਮ ਸ਼ੁਰੂ ਕੀਤੀ ਸੀਗੀ, ਦਸਤਕ ਮੁਹਿੰਮ, ਤੇ ਪੰਡਾਂ ਕਾਗਜ਼ ਭਰ ਕੇ ਉਹ ਚੰਡੀਗੜ੍ਹ ਲੈ ਕੇ ਗਏ ਸੀਗੇ।
ਹਾਂਜੀ,
ਤੁਹਾਨੂੰ ਕਿਵੇਂ ਲੱਗਦਾ ਵੀ ਵਾਕਿਆ ਹੀ ਉਹਨਾਂ ਨੇ ਦਿਲੋਂ ਇਹ ਕੰਮ ਕੀਤਾ ਜਾਂ ਵਿਖਾਵਾ ਹੈਗਾ?
ਗੁਰਮੁਖੋ, ਜੇ ਤਾਂ ਉਹਨਾਂ ਨੇ ਕੀਤਾ ਹੁੰਦਾ ਦਿਲੋਂ ਤੇ ਅਮਿਤ ਸ਼ਾਹ ਵਰਗੇ ਇਹੋ ਜਿਹੇ ਬਿਆਨ ਨਹੀਂ ਦੇ ਸਕਦੇ ਵੀ ਇਹਨਾਂ ਨੂੰ ਮਾਫੀ ਦਿੱਤੀ ਜਾਵੇ। ਮੈਂ ਤਾਂ ਇਹਨਾਂ ਖਨੀ ਉਹਦੇ ਉਲਟੀ ਚੱਲੇ ਆ ਇਹ ਵੀ ਜਿਵੇਂ ਜਿੰਨੇ ਵੀ ਸਾਈਨ ਕਰਾ ਕੇ ਦਿੱਤੇ ਗਏ ਆ ਤੇ ਅਮਿਤ ਸ਼ਾਹ ਦੇ ਹੱਕ ਦੇ ਵਿੱਚ ਉਹ ਦਿੱਤੇ ਗਏ ਆ ਤੇ ਉਹ ਜਿਹੜੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਸੀ।
ਤੇ ਖਾਲਸਾ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੋਂ ਅਮਿਤ ਸ਼ਾਹ ਦਾ ਇੱਕ ਬਿਆਨ ਆਇਆ ਸੀ ਵੀ ਸਾਡੇ ਕੋਲ ਜੋ ਬੰਦਾ ਗੁਨਾਹਗਾਰ ਹੈ, ਭਾਵੇਂ ਭਾਈ ਰਾਜੋਆਣਾ ਹੈਗਾ ਜਿਵੇਂ, ਕਹਿੰਦੇ ਵੀ ਉਹਨੇ ਖੁਦ ਨੇ ਤਾਂ ਅਪੀਲ ਆਪਦੀ ਮੁਆਫੀਨਾਮਾ ਦਰਜ ਨਹੀਂ ਕਰਵਾਇਆ ਤੇ ਅਸੀਂ ਕਿਵੇਂ ਮੁਆਫੀ ਦਈਏ?
ਅਸੀਂ ਜੀ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦੇ ਆ, ਜਿਵੇਂ ਹੁਣ ਤੁਸੀਂ ਕਹਿੰਦੇ ਆ ਭਾਈ ਸਾਹਿਬ ਨੂੰ, ਰਾਜੋਆਣਾ ਨੂੰ, ਵੀ ਤੁਸੀਂ ਮਾਫੀ ਦਾ ਆਪਦੀ ਦਾ ਅਹਿਸਾਸ ਨਹੀਂ ਕੀਤਾ। ਜਿਹੜੇ ਸੂਰਮੇ ਯੋਧੇ ਹੁੰਦੇ ਆ, ਉਹ ਕਦੇ ਵੀ ਆਪਦੇ ਕਾਰਨਾਮੇ ਕਰਕੇ, ਕੌਮ ਦੇ ਸੂਰਮੇ ਯੋਧੇ ਕੁਰਬਾਨੀਆਂ ਕਰਕੇ ਕੋਈ ਮਾਫੀ ਨਹੀਂ ਮੰਗਦੇ। ਨਾ ਹੀ ਬਾਬਾ ਬੋਤਾ ਸਿੰਘ ਨੇ, ਗਰਜਾ ਸਿੰਘ ਨੇ ਕਿਸੇ ਤੋਂ ਮਾਫੀ ਮੰਗੀ ਸੀ। ਜਿਵੇਂ ਹੁਣ ਜ਼ਕਰੀਏ ਨੇ, ਵਦਾਲੀ ਨੇ ਸਿਰਾਂ ਦੇ ਮੁੱਲ ਪਾ ਦਿੱਤੇ ਸੀ ਤੇ ਉਹਨਾਂ ਨੇ ਵੀ ਚੜ੍ਹਦੀ ਕਲਾ ਦੇ ਵਿੱਚ ਜਵਾਬ ਦਿੱਤਾ ਸੀ। ਤੇ ਜੇ ਸਾਹਿਬਜ਼ਾਦੇ ਸੀ, ਉਹਨਾਂ ਨੇ ਵੀ ਕੋਈ ਮੱਸੇ ਰੰਗੜ ਤੋਂ ਤੇ ਸੂਬੇ ਸਰਹੰਦ ਤੋਂ ਕੋਈ ਮਾਫੀ ਨਹੀਂ ਮੰਗੀ ਤੇ ਨਾ ਹੀ ਸੁੰਗੋ ਮੰਗਣੀ ਆ। ਤੇ ਸਰਕਾਰਾਂ ਨੂੰ ਇਹ ਭੁਲੇਖਾ, ਇਹ ਪੰਜਾਂ ਤੋਂ ਗਿਣਤੀ ਚੱਲੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜ ਪਿਆਰੇ ਸਜਾਏ ਸੀ। ਅੱਜ ਕਰੋੜਾਂ ਦੇ ਹਿਸਾਬ ਨਾਲ ਸਿੰਘਾਂ ਦੀ ਆਬਾਦੀ ਹੋ ਚੁੱਕੀ ਆ। ਇਹ ਮਤ ਸੋਚਣ ਵੀ ਇਹਨਾਂ ਸਰਦਾਰਾਂ ਨੂੰ, ਸਿੰਘਾਂ ਨੂੰ, ਯੋਧਿਆਂ ਨੂੰ ਸਰਕਾਰਾਂ ਦਬਾ ਲੈਣਗੀਆਂ। ਇਹ ਜਿੰਨਾ ਵੀ ਇਹਨਾਂ ਦੇ ਉੱਤੇ ਤਸ਼ੱਦਦ ਕਰਨਗੀਆਂ, ਕਾਨੂੰਨ ਦੇ ਗਲਤ ਵਰਤੋਂ ਕਰਨਗੀਆਂ, ਤੇ ਇਹ ਯੋਧੇ ਉੱਭਰ ਉੱਭਰ ਕੇ ਬਾਹਰ ਆਉਣਗੇ ਤੇ ਕੌਮ ਕੁਰਬਾਨੀਆਂ ਕਰ ਕਰਕੇ ਤੇ ਉਹ ਰਾਜ ਦੂਰ ਨਹੀਂ ਜਿਹੜੇ ਰਾਜ ਦੀ ਖਾਲਸੇ ਨੇ ਮੰਗ ਕੀਤੀ ਆ। ਇਹ ਰਾਜ ਖਾਲਸੇ ਦਾ ਹੀ ਹੋਣਾ ਤੇ ਖਾਲਸੇ ਦਾ ਹੀ ਰਹਿਣਾ। ਅੱਜ ਉਹ ਲੋਕ ਸਾਡੇ ਤੇ ਗੱਲਾਂ ਕਰਦੇ ਆ ਜਿਨ੍ਹਾਂ ਦੀ ਧੋਤੀ, ਟੋਪੀ, ਬੋਦੀ, ਗੁਰਮੁਖੋ, ਜਿਨ੍ਹਾਂ ਦੇ ਮੰਦਰਾਂ ਦੇ ਵਿੱਚ ਅੱਜ ਟੱਲ ਵੱਜਦੇ ਸੀ ਤੇ ਜਿਨ੍ਹਾਂ ਨੇ ਮੱਸੇ ਰੰਗੜ ਵਰਗਿਆਂ ਨੇ ਆਖਿਆ ਸੀ ਇਹਨਾਂ ਦੇ ਮੰਦਰਾਂ ਨੂੰ ਢਹਿ ਢੇਰੀ ਕਰ ਦਿਓ, ਭਲਾ ਕੋਈ ਵਦਾਲੀ ਆਇਆ, ਜ਼ਕਰੀਆ ਆਇਆ, ਤੇ ਸਿੰਘਾਂ ਨੇ ਦਿੱਲੀ ਨੂੰ ਬਿੱਲੀ ਬਣਾ ਕੇ ਉਹਨਾਂ ਨੇ, ਗੁਰਮੁਖੋ ਪਿਆਰਿਓ, ਦਿੱਲੀ ਦੇ ਤਖਤ ਤੇ ਰਾਜ ਕੀਤਾ। ਇਹ ਇੱਕ ਖਾਲਸਾ ਨਿਹੰਗ ਸਿੰਘ, ਲਾਡਲੀ ਫੌਜ, ਭਾਈ ਬਘੇਲ ਸਿੰਘ ਵਰਗੇ, ਜੱਸਾ ਸਿੰਘ ਆਹਲੂਵਾਲੀਏ ਵਰਗੇ, ਰਾਮਗੜੀਏ ਵਰਗੇ, ਜਥੇਦਾਰ ਗੀਬੇ ਸਿੰਘ ਵਰਗੇ, ਗੁਰਮੁਖੋ ਪਿਆਰਿਓ, ਇਹਨਾਂ ਨੇ ਆਣ ਕੇ ਦਿੱਲੀ ਨੂੰ ਬਿੱਲੀ ਬਣਾਇਆ ਸੀ ਤੇ ਬਣਾ ਕੇ ਰਾਜ ਕੀਤਾ। ਅੱਜ ਵੀ ਉਹ ਰਾਜ ਦੂਰ ਨਹੀਂ, ਸਾਡੇ ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਸੀਂ ਉਹ ਮਨ ਦੇ ਵਿੱਚ ਰੱਖਿਆ, ਹੰਨੇ ਹੰਨੇ ਤੇ ਖਾਲਸਾ ਰਾਜ ਕਰਦਾ ਤੇ ਰਾਜ ਕਰਦਾ ਰਹੂ। ਕੋਈ ਵੀ ਸਾਨੂੰ ਸਰਕਾਰ ਨਾ ਦਬਾ ਸਕਦੀ ਆ ਤੇ ਨਾ ਹੀ ਕਿਸੇ ਦੇ ਆਖੇ ਦਬਦੇ ਆ।
ਤੇ ਖਾਲਸਾ ਜੀ, ਜਿਸ ਤਰ੍ਹਾਂ ਇਹ ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਹੈ, ਸਾਲ ਹੋ ਗਿਆ ਤਕਰੀਬਨ, ਤੁਹਾਡੀ ਪੰਜਾਬ ਸਰਕਾਰ ਨਾਲ ਜਾਂ ਕਿਸੇ ਕੇਂਦਰ ਸਰਕਾਰ ਦੇ ਨਾਲ ਤੁਹਾਡੇ ਆਗੂਆਂ ਦੀ ਕੋਈ ਮੀਟਿੰਗ ਹੋਈ ਹੈ?
ਗੁਰਮੁਖੋ, ਜਿਹੜੀ ਸਾਡੀ ਕਮੇਟੀਆਂ ਵਾ, ਉਹ ਕਈ ਤਰ੍ਹਾਂ ਦੇ ਇਹਨਾਂ ਦੇ ਆਗੂਆਂ ਦੇ ਨਾਲ ਕਮੇਟੀ ਦੇ ਕਰਦੀਆਂ ਵਾ, ਮੀਟਿੰਗਾਂ ਕਰਦੀਆਂ ਵਾ, ਪਰ ਉਹ ਮੀਟਿੰਗ ਦੇ ਵਿੱਚ ਕੋਈ ਵੀ ਸਾਡਾ ਉਹ ਜਿਹੜਾ ਸਾਹਮਣੇ ਸੱਚ ਚਾਹੇ ਉਹ ਕੋਈ ਨਹੀਂ ਅਜੇ ਤੱਕ ਆ ਸਕਿਆ। ਇਹ ਜਿਹੜਾ ਰਾਜ ਕੋਈ ਕਿਸੇ ਕੋ ਰਾਜ ਨਾ ਦੇ, ਜੋ ਰਾਜ ਲਏ ਨਿਜ ਬਲ ਸੇ ਲਏ। ਇਹ ਖਾਲਸਾ ਜੀ ਰਾਜ ਆਪਦੇ ਬਾਜੂਆਂ ਦੇ ਬਲ ਤੇ ਲੈਣਾ ਪੈਣਾ ਤੇ ਇਹ ਰਾਜ ਇਨਸਾਫ ਸਾਨੂੰ ਨਾ ਤਾਂ ਸੈਂਟਰ ਦੀ ਸਰਕਾਰ ਦੇ ਰਹੀ ਆ, ਨਾ ਅੱਜ ਪੰਜਾਬ ਸਰਕਾਰ ਹੀ ਦੇ ਰਹੀ ਆ।
ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਸਾਲ ਹੋ ਗਿਆ ਉੱਥੇ ਮੋਰਚਾ ਲੱਗੇ ਨੂੰ, ਕੇਂਦਰ ਸਰਕਾਰ ਦੇ ਕੰਨਾਂ ਤੇ ਕੋਈ ਮਾੜੀ ਮੋਟੀ ਜੂੰ ਸਰਕੀ ਹੈ ਕਿ ਨਹੀਂ ਸਰਕੀ? ਕੁਛ ਆਪਾਂ ਨੂੰ ਉਹਦੇ ਵਿੱਚ ਬੈਨੀਫਿਟ ਹੋਇਆ ਕਿ ਨਹੀਂ ਹੋਇਆ?
ਜੀ ਗੁਰਮੁਖੋ, ਮੋਰਚੇ ਦਾ ਇਹ ਅਸਰ ਹੋਇਆ, ਜਿਵੇਂ ਗੁਰਦੀਪ ਸਿੰਘ ਖਹਿਰਾ, ਦਵਿੰਦਰ ਸਿੰਘ ਭੁੱਲਰ, ਜਗਤਾਰ ਸਿੰਘ ਤਾਰਾ, ਇਹਨਾਂ ਨੂੰ ਇਹ ਮੋਰਚੇ ਦੇ ਸਦਕਾ ਜਿਹੜਾ ਪਰੋਲ ਦਿੱਤੀ ਗਈ ਆ, ਪਰ ਇਹਨਾਂ ਨੂੰ ਪਰੋਲ ਗੁਰਮੁਖੋ ਪਿਆਰਿਓ ਕਿਸੇ ਨੂੰ 2 ਦਿਹਾੜੀਆਂ, ਕਿਸੇ ਨੂੰ ਘੰਟਿਆਂ ਦੀ ਦਿੱਤੀ ਗਈ ਆ। ਜਿਹੜਾ ਬਲਾਤਕਾਰੀ ਸਾਧ ਸੀ, ਜਿਹੜਾ ਸੈਂਟਰ ਦੀ ਝੋਲੀ ਦੇ ਵਿੱਚ ਪਿਆ ਹੋਇਆ ਵਾ, ਉਹਨੂੰ ਗੁਰਮੁਖੋ ਪਿਆਰਿਓ ਖੁੱਲੀਆਂ ਪਰੋਲਾਂ ਮਿਲ ਰਹੀਆਂ ਤੇ ਆਪਦੀਆਂ ਸਾਧ ਸੰਗਾਂ ਕਰ ਰਿਹਾ ਵਾ। ਸਾਡੇ ਨਾਲ ਇਹ ਬੇਨਿਆਈ ਹੋ ਰਹੀ ਆ। ਸਿੱਖਾਂ ਵਾਸਤੇ ਕਾਨੂੰਨ ਹੋਰ ਆ ਤੇ ਹਿੰਦੂਆਂ ਵਾਸਤੇ ਕਾਨੂੰਨ ਹੋਰ ਆ।
ਤੇ ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਬੰਦੀ ਸਿੰਘ ਜਿਹੜੇ ਤਿੰਨ ਸੀਗੇ ਉਹਨਾਂ ਨੂੰ ਛੱਡਿਆ ਗਿਆ, ਦੋ ਬੰਦੀ ਸਿੰਘਾਂ ਨੂੰ 2-2 ਦਿਨ ਦੀ ਪਰੋਲ ਮਿਲੀ ਹੈ ਤੇ ਇੱਕ ਬੰਦੀ ਸਿੰਘ ਜਿਵੇਂ ਜਗਤਾਰ ਸਿੰਘ ਤਾਰਾ ਨੂੰ ਘੰਟੇ ਦੀ ਪਰੋਲ ਮਿਲੀ ਸੀਗੀ। ਇੱਕ ਗੱਲ ਇੱਥੇ ਬੜਾ ਵੱਡਾ ਸਵਾਲ ਉੱਠਦਾ ਹੈ ਬਾਬਾ ਜੀ, ਵੀ ਜਿਸ ਤਰ੍ਹਾਂ ਸਿਰਸੇ ਵਾਲਾ ਸਾਧ ਹੈਗਾ, ਉਹਦੇ ਤੇ ਕਤਲ ਦੇ ਵੀ ਇਲਜ਼ਾਮ ਹੈਗੇ ਨੇ, ਬਲਾਤਕਾਰ ਦੇ ਵੀ ਇਲਜ਼ਾਮ ਹੈਗੇ ਨੇ, ਉਹ ਜੇਲ੍ਹ ਦੇ ਅੰਦਰ ਰਹਿ ਕੇ ਵੀ ਬਾਹਰ ਘੁੰਮ ਰਿਹਾ ਹੈ, ਕਿਵੇਂ ਲੱਗਦਾ ਤੁਹਾਨੂੰ?
ਉਹ ਜੀ ਬਾਹਰ ਤਾਂ ਵਾ ਜੇ ਜਿਵੇਂ ਹੁਣ ਇਹਨਾਂ ਕਿਹਾ ਵੀ ਭਾਈ ਸਾਹਿਬ ਨੂੰ, ਰਾਜੋਆਣਾ ਨੂੰ ਤੂੰ ਮਾਫੀ ਮੰਗ ਲਾ ਆਪਦੀ ਸਾਸਕਾਰ ਕੁਰਬਾਨੀ ਕੀਤੀ ਹੋਈ ਦਾ, ਵੀ ਕਤਲ ਕੀਤੇ ਹੋਇਆਂ ਦਾ ਸਾਸਕਾਰ, ਪਰ ਉਹ ਕਰਦਾ ਨਹੀਂ। ਤੇ ਜਿਹੜਾ ਸਰਸੇ ਵਾਲਾ ਸੀ ਉਹ ਭਲਾ 10 ਬੰਦੇ ਮਾਰ ਦਵੇ, ਭਲਾ 50 ਮਾਰ ਦਵੇ ਤੇ ਭਲਾ 50 ਸਾਧਣੀਆਂ ਨਾਲ ਬਲਾਤਕਾਰ ਕਰ ਲਵੇ, ਕਿ ਉਹ ਸੈਂਟਰ ਨੇ ਹੀ ਸਾਰੇ ਕੰਮ ਕਰਵਾਏ ਆ ਤੇ ਉਹ ਸੈਂਟਰ ਹੀ ਉਹਨਾਂ ਨੂੰ ਖੁੱਲੀਆਂ ਪਰੋਲਾਂ ਦੇ ਕੇ ਤੇ ਜਿਵੇਂ ਸਾਹਨ ਫਿਰਦਾ ਹੁੰਦਾ ਕਿ ਆਪਣੀ ਫਿਰਦਾ ਵਾ ਸ਼ਰੇਆਮ। ਤੇ ਗੁਰਮੁਖੋ ਸਾਡੇ ਨਾਲ ਬੇਨਿਆਈ ਕੀਤੀ ਜਾ ਰਹੀ ਸਿੱਖਾਂ ਦੇ। ਜਿੰਨਾ ਚਿਰ ਵੀ ਇਹ ਸਰਕਾਰਾਂ ਸਾਡੇ ਨਾਲ ਬੇਨਿਆਈ ਕਰਨਗੀਆਂ ਤੇ ਓਨਾ ਚਿਰ ਇਹ ਦੇਸ਼ ਦਾ ਮਾਹੌਲ ਸੁਧਰ ਨਹੀਂ ਸਕਦਾ।
ਸਰ ਜੀ, ਜਿਸ ਤਰ੍ਹਾਂ ਪਿੱਛੇ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਰਾਜੋਆਣਾ ਜਿਸ ਨੇ ਗੁਨਾਹ ਕੀਤਾ ਉਹ ਖੁਦ ਤਾਂ ਮਾਫੀ ਦੀ ਅਪੀਲ ਕਰ ਹੀ ਨਹੀਂ ਰਿਹਾ, ਕੀ ਕਹਿੰਦੇ ਹੋ?
ਇਹ ਜੀ ਰਾਜੋਆਣੇ ਨੇ ਕਾਹਦਾ ਮੰਗਣਾ ਸੀ ਮਾਫੀ? ਕਿਉਂ ਜਿਹੜੇ ਸੂਰਮੇ ਹੁੰਦੇ ਆ ਉਹਨਾਂ ਦਾ ਸਿਰ ਨਾਲ ਦਾਈਆ ਹੁੰਦਾ ਵਾ, ਸਿਰ ਦੇ ਨਾਲ ਦਾਈਆ ਹੁੰਦਾ ਤੇ ਜੇ ਉਹ ਸਮਝਣ ਭਾਈ ਭਲਾ ਦਿਲਾਵਰ ਸਿੰਘ ਹੋਵੇ ਤੇ ਭਲਾ ਆਪਣਾ ਜਗਤਾਰ ਸਿੰਘ ਹਵਾਰਾ ਹੋਵੇ ਤੇ ਭਲਾ ਬਲਵੰਤ ਸਿੰਘ ਰਾਜੋਆਣਾ ਹੋਵੇ, ਜੇ ਉਹਨਾਂ ਨੇ ਮਾਫੀ ਮੰਗਣੀ ਹੁੰਦੀ ਤੇ ਉਹ ਕਾਰਨਾਮਾ ਹੀ ਨਹੀਂ ਸੀ ਕਰਦੇ। ਉਹਨਾਂ ਦੇ ਅੰਦਰ ਸੀ ਕੌਮ ਦਾ ਦਰਦ, ਜਿਵੇਂ ਸਾਹਿਬਜ਼ਾਦਿਆਂ ਦੇ ਅੰਦਰ ਦਰਦ ਸੀ। ਤੇ ਅਮਿਤ ਸ਼ਾਹ ਹੁਣਾਂ ਨੂੰ ਬੜਾ ਭੁਲੇਖਾ ਵਾ ਵੀ ਇਹ ਸਿੱਖ ਮਾਫੀ ਮੰਗ ਲੈਣਗੇ, ਇਹਨਾਂ ਦਾ ਭਲਾ ਪੁਰਜਾ ਪੁਰਜਾ ਵੀ ਕੱਟਿਆ ਜਾਵੇ, ਇਹ ਕਦੇ ਵੀ ਮਾਫੀ ਨਹੀਂ ਮੰਗਣਗੇ। ਕਿਉਂ ਇਹਨਾਂ ਵਾਸਤੇ ਕਾਨੂੰਨ ਦੇ, ਇਹ ਆਪ ਕਾਨੂੰਨ ਦੀ ਧੱਜੀਆਂ ਉਡਾ ਰਹੇ ਆ। ਜਿਨ੍ਹਾਂ ਨੂੰ 28 28 ਸਾਲ ਹੋ ਗਏ ਆ, ਉਹ ਸਜ਼ਾਵਾਂ ਭੁਗਤ ਚੁੱਕੇ ਆ, ਉਹਨਾਂ ਨੂੰ ਕਿਉਂ ਮਾਫੀ ਮੰਗਣੀ ਚਾਹੀਦੀ ਆ? ਉਹ ਮਾਫੀ ਤਾਂ ਉਹਨਾਂ ਤਾਂ ਮੰਗਦੇ ਨਾ, ਦੂਜੇ ਤੀਜੇ ਦਿਨ ਤੁਸੀਂ ਛੱਡ ਦਿੰਦੇ। ਜੇ ਵੀ ਇਹਨਾਂ ਨੇ ਕਤਲ ਕੀਤਾ ਮੁੱਖ ਮੰਤਰੀ ਦਾ, ਇਹਨਾਂ ਨੇ ਜਿਹੜੀ ਸਰਕਾਰ ਦੇ ਉੱਤੇ ਹੱਥ ਚੱਕਿਆ, ਇਹ ਤਾਂ ਮਾਫੀ ਮੰਗਦੇ ਜੇ ਉਦੋਂ ਹੀ ਛੱਡ ਦਿੰਦੇ। ਤੇ ਜੇ ਅੱਜ ਇਹਨਾਂ ਨੇ ਸਜ਼ਾਵਾਂ ਵੀ ਦੁੱਗਣੀਆਂ ਤਿੱਗਣੀਆਂ ਕੱਟ ਲਈਆਂ ਤੇ ਅਮਿਤ ਸ਼ਾਹ ਹੁਣੀ ਕਹਿੰਦੇ ਪਏ ਆ, ਤੇ ਇਹ ਮੈਂ ਅਮਿਤ ਸ਼ਾਹ ਨੂੰ ਕਹਿਣਾ ਚਾਹੁੰਦਾ, ਤੇਰੇ ਮਨ ਦਾ ਭੁਲੇਖਾ ਵਾ, ਇਹਨਾਂ ਨੇ ਕੋਈ ਮਾਫੀ ਨਹੀਂ ਮੰਗਣੀ ਤੇ ਜੇ ਤੁਸੀਂ ਚੰਗੀ ਚਾਹੁੰਦੇ ਹੋ ਤੇ ਇਹਨਾਂ ਨੂੰ ਛੱਡਿਆ ਜਾਵੇ।
ਜਿਸ ਤਰ੍ਹਾਂ ਅਮਿਤ ਸ਼ਾਹ ਦੇ ਬਿਆਨ ਆਉਣ ਤੋਂ ਬਾਅਦ ਵਿੱਚ ਰਾਜੋਆਣਾ ਨੇ ਇੱਕ ਚਿੱਠੀ ਲਿਖੀ ਹੈ ਅਮਿਤ ਸ਼ਾਹ ਨੂੰ।
ਹਾਂਜੀ।
ਕਹਿੰਦੇ ਨੇ ਵੀ ਮੈਨੂੰ ਤਾਂ ਮਾਣ ਹੈਗਾ, ਜੇ ਮੈਨੂੰ ਕੌਮ ਦੀ ਖਾਤਰ ਫਾਂਸੀ ਹੋਵੇਗੀ ਤਾਂ।
ਮਾਣ।
ਕਹਿੰਦੇ ਵੀ ਅਸੀਂ ਮੁਆਫੀ ਕਿਸ ਵਾਸਤੇ ਮੰਗੀਏ, ਕਿਉਂ ਮੰਗੀਏ, ਕੀ ਕਹਿੰਦੇ ਹੋ?
ਇਹ ਜੀ ਵਾਕਿਆ ਸੂਰਮਿਆਂ ਯੋਧਿਆਂ ਨੂੰ ਮਾਣ ਹੁੰਦਾ ਵਾ, ਜਦੋਂ ਆਪਦੀ ਕੌਮ ਦੇ ਚਾਹੇ ਤਾਂ ਉਹਨਾਂ ਨੇ ਕੋਈ ਡਾਕਾ ਮਾਰਿਆ ਹੋਵੇ ਫੇਰ ਮਾਫੀ ਮੰਗਣ, ਜੇ ਉਹਨਾਂ ਕੋਈ ਚੋਰੀ ਕੀਤੀ ਹੋਈ ਤੇ ਮਾਫੀ ਮੰਗਣ। ਉਹਨਾਂ ਨੇ ਕੌਮ ਦੇ ਧਰਮ ਨੂੰ, ਇਹ ਸਾਡੀ ਡਿੱਗੀ ਹੋਈ ਪੱਗ ਨੂੰ ਦੁਬਾਰਾ ਸਿਰ ਤੇ ਰੱਖਿਆ, ਇਹ ਮਾਫੀ ਨਹੀਂ ਮੰਗ ਸਕਦੇ ਤੇ ਨਾ ਹੀ ਸਰਕਾਰਾਂ ਨੂੰ ਭੁਲੇਖਾ ਵਾ। ਅਮਿਤ ਸ਼ਾਹ ਨੂੰ ਅਸੀਂ ਦੱਸਣਾ ਚਾਹੁੰਦੇ ਆ, ਕੋਈ ਗੁਰੂ ਕਾ ਸਿੱਖ ਮਾਫੀ ਨਹੀਂ ਮੰਗਦਾ, ਨਾ ਮਾਫੀ ਮੰਗੀ ਅੱਗੇ ਤੱਕ।
ਖਾਲਸਾ ਜੀ, ਲਾਸਟ ਸਵਾਲ ਕਰਦੇ ਹਾਂ ਕਿ ਜਿਸ ਤਰ੍ਹਾਂ ਬੰਦੀ ਸਿੰਘਾਂ ਦਾ ਮੋਰਚਾ 1 ਸਾਲ ਤੋਂ ਹੋਏ ਗਏ ਲੱਗੇ ਨੂੰ ਪੂਰਾ ਹੋਣ ਵਾਲਾ ਹੈ, ਪਰਸੋਂ ਨੂੰ ਜਿਸ ਤਰ੍ਹਾਂ 7 ਤਰੀਕ ਨੂੰ ਪੂਰਾ ਸਾਲ ਹੋਣਾ ਹੈ, ਹੁਣ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈਗਾ?
ਅਸੀਂ ਜੀ ਜਿੰਨੀਆਂ ਵੀ ਸਾਡੀਆਂ ਸਿੱਖ ਕੌਮ ਦੀ ਭਾਵਨਾਵਾਂ ਨੂੰ ਇਹ ਸਰਕਾਰਾਂ ਨੇ ਠੇਸ ਪਹੁੰਚਾਈ ਆ, ਤੇ ਅਸੀਂ ਇਹ ਕਹਿਣਾ ਚਾਹੁੰਦੇ ਆ, ਗੁਰਮੁਖੋ ਪਿਆਰੋ, 7 ਤਰੀਕ ਨੂੰ ਸਾਲ ਹੋਣ ਵਾਲਾ ਤੇ ਵੱਧ ਤੋਂ ਵੱਧ ਫੌਜਾਂ ਬੰਦੀ ਸਿੰਘਾਂ ਦੇ ਜੋ ਇਨਸਾਫ ਮੋਰਚਾ ਲੱਗਾ ਹੋਇਆ ਵਾ ਮੋਹਾਲੀ 7 ਫੇਸ ਦੀਆਂ ਲਾਈਟਾਂ ਦੇ ਉੱਤੇ, ਤੇ ਵੱਧ ਤੋਂ ਵੱਧ ਫੌਜਾਂ ਪਹੁੰਚਣ ਤੇ ਸਰਕਾਰਾਂ ਨੂੰ ਪਤਾ ਲੱਗ ਜਾਵੇ ਵੀ ਇਹ ਸਿੱਖ ਜਿਉਂਦੇ ਆ, ਜਾਗਦੇ ਆਪਦੇ ਹੱਕਾਂ ਵਾਸਤੇ। ਤੇ ਵੱਧ ਤੋਂ ਵੱਧ ਜੋ ਦੇਸ਼ਾਂ ਵਿਦੇਸ਼ਾਂ 'ਚ ਵੀ ਫੌਜਾਂ ਪਹੁੰਚਦੀਆਂ, ਤੇ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਆਪਣੀ ਜਥੇਬੰਦੀ ਵੱਲੋਂ ਵੱਧ ਤੋਂ ਵੱਧ ਕੌਮੀ ਲੋਕ ਇਨਸਾਫ ਮੋਰਚੇ ਤੇ ਪਹੁੰਚ ਕੇ ਤੇ ਤੁਸੀਂ ਆਪਦੇ ਹੱਕਾਂ ਦੀ ਗੱਲ ਕਰੋ ਜੀ।
ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ, ਬੰਦੀ ਸਿੰਘਾਂ ਪ੍ਰਤੀ ਇਹਨਾਂ ਦਾ ਕੀ ਉਸ ਦੇ ਕਹਿਣਾ ਹੈਗਾ?
ਅਸੀਂ ਨਾ 7 ਜਨਵਰੀ ਤੋਂ ਜੋ ਮੋਰਚਾ ਲੱਗਾ ਵਾ, ਉਹ ਮੋਰਚੇ ਤੇ ਉਡੀਕਦੇ ਰਹੇ ਕਿਤੇ ਸਾਡੇ ਪੰਜਾਬ ਦੇ ਬਣਾਏ ਹੋਏ ਮੁੱਖ ਮੰਤਰੀ ਭਗਵੰਤ ਮਾਨ ਜੀ ਕਿਤੇ ਮੋਰਚੇ ਦੇ ਉੱਪਰ ਆਉਣਗੇ ਤੇ ਸਾਡੀ ਜਿਹੜੀ ਸਿੱਖ ਕੌਮ ਆ, ਇਹਨੂੰ ਸਿੱਖ ਕੌਮ ਦੇ ਜਿਹੜੀਆਂ ਜਥੇਬੰਦੀਆਂ ਹਨ, ਇਹਨਾਂ ਨੂੰ ਦੱਸਣਗੇ ਆਣ ਕੇ ਵੀ ਅਸੀਂ ਤੁਹਾਡੇ ਹੱਕਾਂ ਵਾਸਤੇ ਕੋਈ ਸੈਂਟਰ ਨਾਲ ਗੱਲ ਕਰਦੇ ਹਾਂ। ਭਗਵੰਤ ਮਾਨ ਨੇ ਹਜੇ ਤੱਕ ਕੋਈ ਗੱਲ ਵੀ ਸਾਡੇ ਮੋਰਚੇ ਤੇ ਆਣ ਕੇ ਨਹੀਂ ਕੀਤੀ।
ਉਹਨਾਂ ਦੇ ਵਾਅਦਾ ਕੀਤਾ ਸੀ ਅਸੀਂ ਬੰਦੀ ਸਿੰਘਾਂ ਦੀ ਪੂਰੀ ਹੈਲਪ ਕਰਕੇ ਬਾਹਰ ਲਿਆਵਾਂਗੇ।
ਇਹ ਜੀ ਗੱਲਾਂ ਬਾਤਾਂ ਨਾਲ ਉਹਦੇ ਵਾਅਦੇ ਹੀ ਰਹਿ ਗਏ ਆ। ਸਾਨੂੰ ਤਾਂ ਪਤਾ ਲੱਗਾ ਉਹਦੇ ਵਾਅਦੇ ਗੱਲੀ ਬਾਤੀ ਰਹਿ ਗਏ ਆ, ਹਜੇ ਕਿਸੇ ਵੀ ਵਾਅਦੇ ਤੇ ਪੂਰਾ ਨਹੀਂ ਉਤਰਿਆ ਮੁੱਖ ਮੰਤਰੀ। ਅਸੀਂ ਉਹਨੂੰ ਕਹਿਣਾ ਚਾਹੁੰਦੇ ਆ ਵੀ ਬੇਨਤਾ ਕਰਦੇ ਆ, ਗੁਰੂ ਖਾਲਸਾ ਬੇਨਤਾ ਹੀ ਕਰਦਾ ਹੁੰਦਾ ਵੀ ਮੁੱਖ ਮੰਤਰੀ ਤੈਨੂੰ ਪੰਜਾਬ ਦਾ ਇਸ ਕਰਕੇ ਬਣਾਇਆ ਸੀ ਵੀ ਇਹਨਾਂ ਪੰਜਾਬੀਆਂ ਦੀ, ਸਿੱਖਾਂ ਦੀ, ਬੰਦੀ ਸਿੰਘਾਂ ਦੀ ਕੋਈ ਗੱਲ ਕਰ, ਤੂੰ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ। ਤੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਧਿਆਨ ਦੇਵੇ, ਜਿਹੜੇ ਸਾਡੇ ਹੱਕਾਂ ਵਾਸਤੇ ਮੋਰਚਾ ਲੱਗਾ, ਮੋਰਚੇ ਦੇ ਉੱਤੇ ਆਣ ਕੇ ਤੇ ਸਾਡੇ ਨਾਲ ਗੱਲਬਾਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ, ਜਿੱਥੇ ਕਿ ਮੇਰੇ ਨਾਲ ਲਾਡਲੀਆਂ ਫੌਜਾਂ ਹੈਗੀਆਂ ਨੇ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਬੰਦੀ ਸਿੰਘਾਂ ਦਾ ਮੋਰਚਾ 1 ਸਾਲ ਤੋਂ ਲੱਗੇ ਨੂੰ ਹੋ ਗਿਆ। ਪਰਸੋਂ 7 ਤਰੀਕ ਨੂੰ ਪੂਰਾ ਸਾਲ ਹੋ ਜਾਣਾ। ਸੋ ਖਾਲਸਾ ਜੀ ਨੇ, ਨਿਹੰਗ ਸਿੰਘ ਫੌਜਾਂ ਨੇ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ ਅਮਿਤ ਸ਼ਾਹ ਦੇ ਔਰ SGPC ਦੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੱਜ ਗੱਜ ਕਰੋ, ਜਾਵੇ ਨਿਹਾਲ ਹੋਵੇ, ਬੰਦੀ ਸਿੰਘਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।